ਬੋਲੇ ਸੋ ਨਿਹਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਨਮਾਨਿਤ ਕੀਤਾ ਆਪਣੇ ਵੀਰ ਨੂੰ ਤੇ ਸੰਮਤੀ ਜਿੱਤ ਕੇ ਆਏ ਆ, ਤਾਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਅਮ ਪਹਿਲਾਂ ਤਾਂ ਮੈਂ ਦੁਆਬਾ ਨਿਊਜ਼ ਦੇਖ ਰਿਹਾ ਚੈਨਲ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਸਾਡੇ ਕਿਰਨੇ ਵੀਰੇ ਬਾਰੇ, ਬਹੁਤ ਹੀ ਖੁਸ਼ ਦਿਲ ਤੇ ਅਹ ਮੈਂ ਕਹਾਂਗਾ ਬਹੁਤ ਭਾਗਾਂ ਵਾਲਾ ਵੀਰ ਹੈ ਸਾਡਾ, ਜਿਹਨੂੰ ਅਸੀਂ ਅੱਜ ਜ਼ਿਲ੍ਹਾ ਪ੍ਰੀਸ਼ਦ ਜਿਹਨੇ ਜਿੱਤ ਕੇ ਸਾਡੀ ਝੋਲੀ ਪਾਈ ਆਮ ਆਦਮੀ ਪਾਰਟੀ ਦੀ। ਤੇ ਇਹ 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 ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕੇ ਹੋਣਗੇ, ਜਲਦ ਤੋਂ ਜਲਦ ਮੇਰੇ ਵੀਰ ਨੇ ਅਹ ਤੈਅ ਕੀਤਾ ਕਿ ਅਸੀਂ ਸਾਰੇ ਕੰਮ ਟੋਟਲੀ ਕਰਵਾ ਕੇ ਦੇਵਾਂਗੇ। ਅਸੀਂ ਵੀ ਆਪਣੀ ਆਮ ਆਦਮੀ ਪਾਰਟੀ ਤੋਂ ਇਹੀ ਸੋਚ ਰੱਖਦੇ ਹਾਂ ਕਿ ਜਿੱਥੇ ਵੀਰ ਨੂੰ ਐਡਾ ਮਾਣ ਮਹਿਸੂਸ ਹੋਇਆ, ਉੱਥੇ ਵੀ ਇਹਨੂੰ ਚੇਅਰਮੈਨੀ ਦਿੱਤੀ ਜਾਵੇ, ਤਾਂ ਜੋ ਜਿਹੜੇ ਪਿੰਡਾਂ ਦੇ ਕੰਮ ਰੁਕੇ ਆ ਸਾਰੇ ਪੂਰੇ ਹੋਣਗੇ।
ਕਿਆ ਬਾਤ ਹੈ ਜੀ, ਧੰਨਵਾਦ ਜੀ।
ਧੰਨਵਾਦ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਮ ਸਾਡੇ ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਇਹ ਸੀਟ ਦਿੱਤੀ। ਹਰਜੀ ਭਾਈ ਨੇ, ਰਾਜੂ ਭਾਈ ਨੇ ਬਹੁਤ ਮਿਹਨਤ ਕੀਤੀ ਮੇਰੇ ਲਈ, ਔਰ ਜੋ ਮੈਂ ਸਾਹਿਬ ਹੋਣੀ ਬਹੁਤ ਮਿਹਰਬਾਨੀ ਕੀਤੀ। ਜਦੋਂ ਵੀ ਇਹਨਾਂ ਨੇ ਜਦੋਂ ਵੀ ਇਹਨਾਂ ਦੇ ਪਿੰਡਾਂ ਵਿੱਚ ਅਸੀਂ ਗਏ ਆ, ਸਾਰਿਆਂ ਨੇ ਭਾਈ ਹੋਣੀ ਸਾਡੀ ਬਹੁਤ ਸਪੋਰਟ ਕੀਤੀ ਆ। ਔਰ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਜੀ ਦਾ, ਇਹਨੇ ਮੈਨੂੰ ਇੱਥੇ ਬੁਲਾਇਆ, ਅੱਜ ਸਨਮਾਨ ਕੀਤਾ। ਤੇ ਅਸੀਂ ਜਿਹੜੇ ਵੀ ਜਿੰਨੇ ਵੀ ਸਾਡੇ ਪਿੰਡਾਂ ਦੇ ਕੰਮ ਰੁਕੇ ਆ, ਉਹ ਸਾਰੇ ਕੰਮ ਅਸੀਂ ਬਹੁਤ ਹੀ ਜਲਦੀ ਸ਼ੁਰੂ ਕਰਾਂਗੇ। ਜਦੋਂ ਵੀ ਸਾਨੂੰ ਸਰਕਾਰ ਮੌਕਾ ਦੇਵੇਗੀ, ਅੱਗੇ ਜੋ ਵੀ ਕਰੇਗੀ, ਅਸੀਂ ਉਹਨਾਂ ਦੇ ਨਾਲ ਆ ਜੀ।
ਚੌਵੀ ਘੰਟੇ ਤੁਹਾਡੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਣਾ ਚਾਹੀਦਾ ਜੀ, ਤੇ ਕਿਸੇ ਨੂੰ ਨਿਰਾਸ਼ ਤਾਂ ਨਹੀਂ ਕਰੋਗੇ?
ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਨਹੀਂ ਨਹੀਂ, ਮਤਲਬ ਹੀ ਨਹੀਂ ਬਣਦਾ ਜੀ। ਅਸੀਂ ਸਾਰੇ ਕੰਮ ਅੱਗੇ ਹੋ ਕੇ ਆਪ ਕਰਾਂਗੇ ਜੀ। ਜੋ ਵੀ ਸਾਡੇ ਪਿੰਡਾਂ ਦੇ ਰਹਿੰਦੇ ਕਾਰਜ ਆ, ਸਾਰੇ ਪਿੰਡਾਂ ਦੇ ਕਾਰਜ ਅਸੀਂ ਭਾਈ ਉਹਨਾਂ ਦੇ ਨਾਲ ਮਿਲ ਕੇ ਜ਼ਰੂਰ ਕਰਾਂਗੇ ਜੀ।
ਜੇ ਕੋਈ ਸਾਡੇ ਵਰਗਾ ਆ ਜਾਏ ਫਿਰ?
ਜੀ ਆਇਆਂ ਨੂੰ ਜੀ, ਸਾਰੇ ਆਓ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਕੁਮਾਰ ਕਿਰਨਾ ਖੇੜਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਮੌਜੂਦਾ ਸਰਪੰਚ ਆ ਖੇੜੇ ਪਿੰਡ ਤੋਂ। ਸਰਬਸੰਮਤੀ ਨਾਲ ਸਾਨੂੰ ਇਹਨਾਂ ਦੀ ਮਿਹਰਬਾਨੀ ਨਾਲ ਸਰਪੰਚ ਵੀ ਮਿਲੀ ਆ, ਤੇ ਆ ਹੁਣ ਮਹਾਰਾਜ ਨੇ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਬਖਸ਼ਿਸ਼ ਕੀਤੀ ਹੈ ਜੀ। ਸਾਰਿਆਂ ਦਾ ਧੰਨਵਾਦ ਜੀ।
Doaba news twenty-four ਨਾਲ ਗੱਲਬਾਤ ਲਈ ਧੰਨਵਾਦ ਜੀ।
ਸਾਰਿਆਂ ਦਾ ਧੰਨਵਾਦ ਜੀ, ਸਾਰੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you.